ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪਹਿਲੀ ਖਬਰ ਜਿਹੜੀ ਪੰਜਾਬੀਆਂ ਦਾ ਸਭ ਤੋਂ ਜਾਂ ਇੰਡੀਅਨਸ ਦਾ ਧਿਆਨ ਖਿੱਚਦੀ ਹੈ, ਕਿਉਂਕਿ ਇਮੀਗ੍ਰੇਸ਼ਨ ਨਾਲ ਜੁੜਿਆ ਹੋਇਆ ਮੁੱਦਾ, ਤੇ ਕੱਲ ਵੀ ਆਪਾਂ ਇੱਕ ਖਬਰ ਸਾਂਝੀ ਕੀਤੀ ਸੀਗੀ ਤੇ ਉਹਦੇ 'ਚ ਵੀ ਕੁਝ ਡਾਟਾ ਦੱਸੇ ਸੀ, ਪਰ ਅੱਜ ਕੈਨੇਡਾ ਸਰਕਾਰ ਵੱਡੇ ਪੱਧਰ ਤੇ ਭਾਰਤੀਆਂ ਦੇ ਵੀਜ਼ੇ ਕਰ ਸਕਦੀ ਹੈ ਰੱਦ।
ਦੇਖੋ, ਇਹਦੇ ਵਿੱਚ ਇਹ ਹੈ ਕਿ ਬਿੱਲ ਸੀ ਬਾਰਾਂ ਇਸ ਸਮੇਂ ਇਹ ਪਾਰਲੀਮੈਂਟ ਦੇ ਵਿੱਚ ਉਹਦੀਆਂ ਦੋ ਰੀਡਿੰਗਸ ਹੋ ਚੁੱਕੀਆਂ ਨੇ ਤੇ ਪਬਲਿਕ ਸੇਫਟੀ ਕਮੇਟੀ ਦੇ ਕੋਲ ਇਸ ਸਮੇਂ ਇਹ ਬਿੱਲ ਚਰਚਾ ਦੇ ਵਿੱਚ ਚੱਲ ਰਿਹਾ, ਸੋ ਉਹਦੇ ਉੱਪਰ ਸਵਾਲ ਜਵਾਬ ਹੋ ਰਹੇ ਨੇ। ਇਮੀਗ੍ਰੇਸ਼ਨ ਮਿਨਿਸਟਰ ਤੋਂ ਵੀ ਬਹੁਤ ਸਾਰੇ ਸਵਾਲ ਕੀਤੇ ਗਏ ਨੇ। ਸੋ ਇਹ ਜਿਵੇਂ ਪਹਿਲਾਂ ਇਸ ਤਰੀਕੇ ਦੀਆਂ ਖਬਰਾਂ ਆਈਆਂ ਨੇ ਕਿ ਵੀਹ ਸੌ ਬਾਈ ਤੋਂ ਬਾਅਦ ਇਹ ਅਗਲੇ ਤਿੰਨ ਸਾਲਾਂ ਦੇ ਵਿੱਚ ਤਕਰੀਬਨ ਪੰਜ ਮਿਲੀਅਨ ਤੋਂ ਵੱਧ ਵਿਜ਼ਟਰ ਵੀਜ਼ੇ ਕੈਨੇਡਾ ਵੱਲੋਂ ਜਾਰੀ ਕੀਤੇ ਗਏ ਨੇ, ਤੇ ਇਹਨਾਂ ਵੀਜ਼ਿਆਂ ਦੇ ਉੱਪਰ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਜੋ ਇੱਕ ਪੁਲਿਸ ਕਲੀਅਰੈਂਸ ਲੈਣੀ ਹੁੰਦੀ ਹੈ ਜਾਂ ਜੋ ਵਿਜ਼ਟਰ ਵੀਜ਼ੇ ਵਾਸਤੇ ਅਪਲਾਈ ਕਰ ਰਿਹਾ ਹੁੰਦਾ, ਜਾਂ ਉਹਦੀ ਪਿਛੋਕੜ ਦੀ ਜਾਂਚ ਕਰਨੀ ਹੁੰਦੀ ਹੈ, ਸੋ ਉਹਦੇ ਵਾਸਤੇ ਉਹ ਕੰਮ ਨਹੀਂ ਕੀਤਾ ਗਿਆ ਜਿਸ ਤਰੀਕੇ ਦੇ ਕੰਮ ਹੋਣੇ ਚਾਹੀਦੇ ਸੀ। ਸੋ ਇਸ ਕਰਕੇ ਬਹੁਤ ਸਾਰੇ ਕ੍ਰਿਮੀਨਲਸ ਲੋਕ ਜਿਹੜਿਆਂ ਨੇ ਆਪਣੇ ਆਪਣੇ ਮੁਲਕਾਂ ਦੇ ਵਿੱਚ ਕ੍ਰਾਈਮ ਕੀਤੇ ਹੋਏ ਨੇ, ਸੋ ਉਹ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਕੈਨੇਡਾ ਦੇ ਵਿੱਚ ਆਉਣ 'ਚ ਕਾਮਯਾਬ ਹੋਏ ਨੇ। ਸੋ ਬਹੁਤ ਸਾਰੀਆਂ ਉਦਾਹਰਨਾਂ ਵੀ ਇਸ ਤਰੀਕੇ ਦੀਆਂ ਸਾਹਮਣੇ ਆਈਆਂ ਨੇ। ਤੇ ਇਹਦੇ ਨਾਲ ਇਹ ਵੀ ਗੱਲ ਇਹ ਵੱਡੇ ਪੱਧਰ ਤੇ ਸਾਹਮਣੇ ਆਈ ਹੈ ਕਿ ਇਹਨਾਂ ਵੀਜ਼ੇਸ ਨੂੰ ਲੈਣ ਵਾਸਤੇ, ਜਿਹੜੇ ਵਿਜ਼ਟਰ ਵੀਜ਼ੇ ਹੁੰਦੇ ਨੇ ਜਾਂ ਹੋਰ ਵੀਜ਼ੇ ਹੁੰਦੇ ਨੇ, ਸੋ ਇਹਨਾਂ ਨੂੰ ਲੈਣ ਵਾਸਤੇ ਇਹ ਵੱਡੇ ਪੱਧਰ ਤੇ ਫਰਾਡ ਵੀ ਹੋਏ ਨੇ। ਬਹੁਤ ਸਾਰੇ ਜਿਹੜੇ ਜਾਲੀ ਡਾਕੂਮੈਂਟਸ ਨੇ, ਗਲਤ ਢੰਗ ਤਰੀਕੇ ਵਰਤ ਕੇ ਵੀ ਇਹ ਵੀਜ਼ਿਆਂ ਨੂੰ ਹਾਸਲ ਕੀਤਾ ਗਿਆ। ਸੋ ਇਹਦੇ ਵਿੱਚ ਇੱਕ ਤਾਂ ਪਹਿਲੀ ਗੱਲ ਇਹ ਆਈ ਆ ਕਿ ਜੋ ਇਹ ਮੁਲਕ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਇਸ ਤਰੀਕੇ ਦੇ ਫਰਾਡਸ ਹੋਏ ਨੇ, ਸੋ ਉਹਨਾਂ ਬਾਰੇ ਪਤਾ ਲੱਗਾ ਆ ਕਿ ਇੱਕ ਤਾਂ ਭਾਰਤ ਦਾ ਨਾਮ ਆ ਰਿਹਾ ਤੇ ਦੂਜਾ ਨਾਮ ਆ ਰਿਹਾ ਬੰਗਲਾਦੇਸ਼ ਦਾ, ਕਿ ਇਹਨਾਂ ਦੋ ਮੁਲਕਾਂ ਤੋਂ ਇਹ ਬਹੁਤ ਵੱਡੇ ਪੱਧਰ ਤੇ ਜਾਲੀ ਪੇਪਰ ਵਰਕ ਲਾ ਕੇ, ਫਰਾਡ ਡਾਕੂਮੈਂਟਸ ਦੀ ਵਰਤੋਂ ਕਰਕੇ ਇਹ ਵੀਜ਼ੇ ਲਏ ਗਏ ਨੇ। ਸੋ ਇਹਦੇ ਵਿੱਚ ਵਿਜ਼ਟਰ ਵੀਜ਼ਿਆਂ ਦੀ ਵੀ ਬਹੁਤ ਵੱਡੀ ਗਿਣਤੀ ਹੈ ਜਿਨ੍ਹਾਂ ਦੇ ਵਿੱਚ ਜਾਲੀ ਡਾਕੂਮੈਂਟਸ ਲਾਏ ਗਏ ਨੇ। ਇਹ ਸਟੱਡੀ ਦੇ ਵੀ ਬਹੁਤ ਸਾਰੇ ਜਿਹੜੇ ਵੀਜ਼ੇ ਹੁੰਦੇ ਸੀਗੇ, ਇਹ ਉਹਨਾਂ ਦੇ ਵਿੱਚ ਵੀ ਜਿਹੜੇ ਜਾਲੀ ਡਾਕੂਮੈਂਟਸ ਦੀ ਵਰਤੋਂ ਹੁੰਦੀ ਰਹੀ ਹੈ। ਸੋ ਇਹਦੇ ਵਿੱਚ ਇੱਕ ਤਾਂ ਪਹਿਲੀ ਖਬਰ ਜਿਹੜੀ ਕੱਲ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਛਾਈ ਰਹੀ, ਉਹ ਸੀਗੀ ਕਿ ਜੋ ਇੰਡੀਆ ਤੋਂ ਜਿਹੜੇ ਸਟੱਡੀ ਪਰਮਿਟ ਦੀਆਂ ਐਪਲੀਕੇਸ਼ਨਸ ਨੇ, ਸੋ ਉਹਨਾਂ ਦੇ ਵਿੱਚ ਜਿਹੜੀ ਆ ਰਿਜੈਕਸ਼ਨ ਰੇਟ ਹੈ, ਜਿਹੜੀ ਆ ਐਪਲੀਕੇਸ਼ਨ ਨੂੰ ਰਿਜੈਕਟ ਕਰਨ ਦੀ ਜਿਹੜੀ ਦਰ ਹੈ, ਉਹ ਇਸ ਸਮੇਂ ਬਹੁਤ ਵੱਡੇ ਪੱਧਰ ਤੇ ਵਧੀ ਹੈ। ਸੋ ਜੋ ਅਗਸਤ ਮਹੀਨੇ ਦੇ ਅੰਕੜੇ ਦੱਸਦੇ ਨੇ, ਜੋ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਜੋ ਡਾਟਾ ਦੱਸ ਰਿਹਾ, ਕਹਿੰਦੇ ਕਿ ਭਾਰਤ ਤੋਂ ਆਉਣ ਵਾਲੀਆਂ ਜਿਹੜੀਆਂ ਐਪਲੀਕੇਸ਼ਨਸ ਨੇ, ਉਹਨਾਂ ਦੇ ਵਿੱਚੋਂ ਚੁਹੱਤਰ ਫੀਸਦ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਰੱਦ ਹੋਈਆਂ ਨੇ। ਤੇ ਜੇਕਰ ਵੀਹ ਸੌ ਤੇਈ ਨਾਲ ਕੰਪੈਰੀਜ਼ਨ ਕੀਤੀ ਜਾਵੇ ਤਾਂ ਕਹਿੰਦੇ ਵੀ ਉਸ ਸਮੇਂ ਸਿਰਫ ਬੱਤੀ ਪਰਸੈਂਟ ਰੱਦ ਹੁੰਦੀਆਂ ਸੀ, ਸੋ ਸੌ ਪਿੱਛੇ ਬੱਤੀ ਰੱਦ ਹੁੰਦੀਆਂ ਸੀ।
ਇਹ ਬਾਕੀ ਨੂੰ ਅਪਰੂਵਲ ਮਿਲ ਜਾਂਦੀ ਸੀਗੀ। ਪਰ ਹੁਣ ਜਿਹੜੇ ਅਗਸਤ ਮਹੀਨੇ ਦੇ ਅੰਕੜੇ ਦੱਸਦੇ ਨੇ, ਜਦੋਂ ਕਿ ਹੁਣ ਇਹ ਸਮੈਸਟਰ ਸ਼ੁਰੂ ਹੋਣਾ ਹੁੰਦਾ, ਜਿਹੜੇ ਲੋਕ ਅਪਲਾਈ ਕਰਦੇ ਨੇ ਸਟੱਡੀ ਪਰਮਿਟ ਵਾਸਤੇ, ਤਾਂ ਇਸ ਸਮੇਂ ਚੁਹੱਤਰ ਪਰਸੈਂਟ ਦੀਆਂ ਜਿਹੜੀਆਂ ਅਰਜ਼ੀਆਂ ਰੱਦ ਹੋ ਰਹੀਆਂ ਨੇ। ਸੋ ਭਾਵ ਬਹੁਤ ਘੱਟ ਭਾਰਤੀਆਂ ਨੂੰ ਜਿਹੜੇ ਆ ਸਟੂਡੈਂਟ ਵੀਜ਼ੇ ਇਸ ਸਮੇਂ ਕੈਨੇਡਾ ਦੇ ਰਿਹਾ ਆ। ਤਾਂ ਜੇਕਰ ਕਹਿੰਦੇ ਵੀ ਇਹ ਗੱਲ ਓਵਰਆਲ ਕਰੀਏ ਤਾਂ ਓਵਰਆਲ ਇਸ ਸਮੇਂ ਚਾਲੀ ਕੁ ਪਰਸੈਂਟ ਦੀ ਰਿਜੈਕਸ਼ਨ ਦਰ ਹੈ ਤੇ ਭਾਰਤ ਦੀ ਚੁਹੱਤਰ ਹੈ। ਤਾਂ ਜੇਕਰ ਅਸੀਂ ਚੀਨ ਦੀ ਗੱਲ ਕਰੀਏ, ਚੀਨ ਦੇ ਚੌਵੀ ਪਰਸੈਂਟ ਜਿਹੜੇ ਆ ਸਟੱਡੀ ਪਰਮਿਟ ਰਿਜੈਕਟ ਹੋ ਰਹੇ ਆ। ਸੋ ਚੀਨ ਤੋਂ ਬਹੁਤ ਘੱਟ ਰਿਜੈਕਟ ਹੋ ਰਹੇ ਆ ਤੇ ਭਾਰਤ ਤੋਂ ਬਹੁਤ ਜ਼ਿਆਦਾ ਹੋ ਰਹੇ। ਹੁਣ ਦੂਜੀ ਗੱਲ ਸੀਗੀ ਕਿ ਜਿਨ੍ਹਾਂ ਨੂੰ ਆਲਰੇਡੀ ਵੀਜ਼ੇ ਮਿਲੇ ਹੋਏ ਨੇ, ਕਿਉਂਕਿ ਅਸੀਂ ਗੱਲ ਕੀਤੀ ਕਿ ਵੀਹ ਸੌ ਬਾਈ ਤੋਂ ਬਾਅਦ ਤਕਰੀਬਨ ਪੰਜ ਮਿਲੀਅਨ ਤੋਂ ਵੱਧ ਵਿਜ਼ਟਰ ਵੀਜ਼ੇ ਜਾਰੀ ਹੋਏ ਨੇ। ਤਾਂ ਇਸੇ ਸਾਲ ਦੀ ਗੱਲ ਕਰੀਏ ਤਾਂ ਇਸ ਸਾਲ ਵੀ ਸੱਤ ਲੱਖ ਤੋਂ ਉੱਪਰ ਇਹ ਵਿਜ਼ਟਰ ਵੀਜ਼ੇ ਜਾਰੀ ਹੋ ਚੁੱਕੇ ਨੇ ਤੇ ਦੋ ਲੱਖ ਤੋਂ ਉੱਪਰ ਸਿਰਫ ਭਾਰਤ ਦੇ ਨਾਲ ਸੰਬੰਧਿਤ ਲੋਕਾਂ ਨੂੰ ਦਿੱਤੇ ਗਏ ਨੇ। ਸੋ ਇਹਦੇ ਵਿੱਚ ਵੀ ਹੁਣ ਜੋ ਬਿੱਲ ਸੀ ਟੂ ਹੈ ਤੇ ਬਿੱਲ ਸੀ ਟਵੈਲਵ ਹੈ, ਸੋ ਇਹਦੇ ਜ਼ਰੀਏ ਇਹ ਬਿੱਲਾਂ ਨੂੰ ਪਾਸ ਕਰਾ ਕੇ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ, ਇਮੀਗ੍ਰੇਸ਼ਨ ਅਧਿਕਾਰੀ ਨੇ, ਸੋ ਉਹਨਾਂ ਨੂੰ ਵਧੇਰੇ ਤਾਕਤਾਂ ਦਿੱਤੀਆਂ ਜਾਣ ਤਾਂ ਕਿ ਉਹ ਇਹ ਆਪਣੇ ਪੱਧਰ ਤੇ ਜਿਹੜੇ ਜਾਰੀ ਹੋਏ ਵੀਜ਼ੇ ਨੇ ਉਹਨਾਂ ਨੂੰ ਵੀ ਰੱਦ ਕਰ ਸਕਣ। ਸੋ ਇਹਦੇ ਵਿੱਚ ਖਾਸ ਤੌਰ ਤੇ ਦੱਸਿਆ ਗਿਆ ਆ ਕਿ ਭਾਰਤ ਤੇ ਬੰਗਲਾਦੇਸ਼ ਨੂੰ ਵਿਸ਼ੇਸ਼ ਜਿਹੜਾ ਚੁਣੌਤੀਆਂ ਵਾਲਾ ਦੇਸ਼ ਜਿਹੜੇ ਆ ਉਹ ਮੰਨਿਆ ਗਿਆ ਵੀ ਇਹਨਾਂ ਦੋ ਮੁਲਕਾਂ ਤੋਂ ਜ਼ਿਆਦਾ ਵੱਡੇ ਪੱਧਰ ਤੇ ਫਰਾਡ ਹੋਏ ਨੇ।
ਜੀ।
ਸੋ ਇਸ ਕਰਕੇ ਸਰਕਾਰ ਦੀ ਕੋਸ਼ਿਸ਼ ਹੈ ਕਿ ਪਾਰਲੀਮੈਂਟ ਰਾਹੀਂ ਇਹੋ ਜਿਹੀਆਂ ਤਾਕਤਾਂ ਹਾਸਲ ਕੀਤੀਆਂ ਜਾਣ ਜਿਨ੍ਹਾਂ ਦੇ ਆਲਰੇਡੀ ਵੀ ਵੀਜ਼ੇ ਲੱਗੇ ਹੋਏ ਨੇ, ਸੋ ਉਹਨਾਂ ਨੂੰ ਵੀ ਜਿਹੜਾ ਰਿਜੈਕਟ ਕੀਤਾ ਜਾ ਸਕੇ। ਸੋ ਆਉਣ ਵਾਲੇ ਸਮੇਂ ਦੌਰਾਨ ਇਸ ਚੀਜ਼ ਦੀ ਵੱਡੀ ਪੋਸੀਬਿਲਿਟੀ ਬਣੀ ਹੋਈ ਹੈ ਜਿਨ੍ਹਾਂ ਨੂੰ ਵੱਡੀ ਪੱਧਰ ਤੇ ਜਿਹੜੇ ਵਿਜ਼ਟਰ ਵੀਜ਼ੇ ਖਾਸ ਤੌਰ ਤੇ ਦਿੱਤੇ ਗਏ ਨੇ, ਜਿਨ੍ਹਾਂ ਕੋਲ ਆਲਰੇਡੀ ਹੈਗੇ ਵੀ ਨੇ, ਸੋ ਉਹਨਾਂ ਦੇ ਵੀਜ਼ੇ ਵੀ ਆਉਣ ਵਾਲੇ ਸਮੇਂ ਦੌਰਾਨ ਸਰਕਾਰ ਰੱਦ ਕਰ ਸਕਦੀ ਹੈ। ਸੋ ਕਾਰਨ ਇਹੀ ਆ ਵੀ ਜੋ ਸਰਕਾਰ ਦਾ ਮੰਨਣਾ ਆ ਤੇ ਇਹ ਗਲਤ ਡਾਕੂਮੈਂਟ, ਫਰਾਡ ਡਾਕੂਮੈਂਟ ਦੀ ਵਰਤੋਂ ਕਰਕੇ ਲਏ ਗਏ ਨੇ। ਸੋ ਜ਼ਰੂਰੀ ਨਹੀਂ ਵੀ ਹਰੇਕ ਨੇ ਇਸ ਤਰ੍ਹਾਂ ਕੀਤਾ ਹੋਵੇ, ਪਰ ਇਹਦੀ ਕਹਿੰਦੇ ਵੀ ਇਹ ਦੋ ਮੁਲਕਾਂ ਦੇ ਵਿੱਚੋਂ ਇਸ ਤਰੀਕੇ ਦੀ ਜਿਹੜੀਆਂ ਗੱਲਾਂ ਬਾਤਾਂ ਜਾਂ ਖਬਰਾਂ ਜ਼ਿਆਦਾ ਸਾਹਮਣੇ ਆਈਆਂ ਵੀ ਇਹਨਾਂ ਮੁਲਕਾਂ ਦੇ ਵਿੱਚ ਫਰਾਡ ਬਹੁਤ ਹੋਏ ਨੇ। ਸੋ ਇਹਦੀ ਗਾਜ ਜਿਹੜੀ ਆ ਆਉਣ ਵਾਲੇ ਸਮੇਂ ਦੌਰਾਨ ਜਿਨ੍ਹਾਂ ਕੋਲ ਆਲਰੇਡੀ ਵੀਜ਼ੇ ਹੈਗੇ ਨੇ ਤੇ ਜਿਨ੍ਹਾਂ ਦੀਆਂ ਐਪਲੀਕੇਸ਼ਨਸ ਲੱਗੀਆਂ ਹੋਈਆਂ, ਸੋ ਉਹਨਾਂ ਦੇ ਉੱਪਰ ਡਿੱਗ ਸਕਦੀ ਹੈ। ਜਿਵੇਂ ਮੈਂ ਸਟੂਡੈਂਟ ਪਰਮਿਟ ਦੀ ਵੀ ਗੱਲ ਕੀਤੀ ਆ, ਸੋ ਸਟੱਡੀ ਪਰਮਿਟ ਇਸ ਸਮੇਂ ਜੋ ਅਗਸਤ ਮਹੀਨਾ ਲੰਘ ਕੇ ਗਿਆ ਚੁਹੱਤਰ ਪਰਸੈਂਟ ਜਿਹੜੇ ਰਿਜੈਕਟ ਹੋਏ ਨੇ।
ਲਓ ਜੀ, ਗਾਜ ਡਿੱਗਣ ਦੀ ਗੱਲਬਾਤ ਕੀਤੀ ਹੈ, ਚੁਹੱਤਰ ਪਰਸੈਂਟ ਰਿਜੈਕਸ਼ਨ ਹੈ ਔਰ ਜਿਨ੍ਹਾਂ ਨੇ ਆਲਰੇਡੀ ਵੀਜ਼ਾ ਮਿਲੇ ਹੋਏ ਨੇ ਤੇ ਉਹਨਾਂ ਦੇ ਵੀ ਰੀਚੈਕ ਹੋ ਕੇ ਜੇ ਕੋਈ ਊਣਤਾਈਆਂ ਮਿਲੀਆਂ ਉਹ ਰਿਜੈਕਟ ਕਰ ਦਿੱਤੇ ਜਾਣਗੇ, ਜਾਂ ਜਿਨ੍ਹਾਂ ਦੇ ਫਾਈਲਾਂ ਲੱਗੀਆਂ ਜੇ ਉਹਨਾਂ ਦੇ ਵਿੱਚ ਵੀ ਜਿਹੜੀ ਆ ਕਟੌਤੀ ਕਰ ਦਿੱਤੀ ਜਾਊਗੀ। ਇਹ ਸਭ ਤੋਂ ਵੱਡੀ ਅਪਡੇਟ ਕੈਨੇਡਾ ਸਰਕਾਰ ਦੇ ਵੱਲੋਂ ਔਰ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵੱਲੋਂ। ਔਰ ਜਿਹੜੇ ਇਮੀਗ੍ਰੇਸ਼ਨ ਦੇ ਨਾਲ ਜੁੜੇ ਹੋਏ ਅਧਿਕਾਰੀ ਨੇ ਉਹਨਾਂ ਨੂੰ ਵੱਧ ਪਾਵਰਾਂ ਦੇਣ ਦੀ ਗੱਲਬਾਤ ਇਸ ਰਿਪੋਰਟ ਦੇ ਵਿੱਚ ਕੀਤੀ ਗਈ ਆ। ਜੁੜੇ ਹਾਂ ਅਸੀਸ ਰੇਡੀਓ ਦੇ ਨਾਲ। ਸੋ ਅਗਲੀ ਖਬਰ ਲੈਣ ਸਾਹਿਬ, ਸੋ ਲਿਬਰਲ ਸਰਕਾਰ ਅੱਜ ਬਜਟ ਪੇਸ਼ ਕਰੂਗੀ। ਵੈਸੇ ਤਾਂ ਹਰੇਕ ਕੰਟਰੀ 'ਚ ਕੋਈ ਨਾ ਕੋਈ ਜਦੋਂ ਬਜਟ ਹੁੰਦਾ, ਲੋਕਾਂ ਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਬਜਟ ਪੇਸ਼ ਹੁੰਦਾ ਕਦੋਂ, ਕਿਹੜੀਆਂ ਚੀਜ਼ਾਂ ਤੇ ਪੈਸਾ ਦਿੱਤਾ ਜਾਂਦਾ, ਕਿੱਥੇ ਲੱਗਦਾ, ਨਹੀਂ ਲੱਗਦਾ ਹੈਗਾ, ਪਰ ਇੱਥੇ ਬਜਟ ਖਾਸ ਹੋਊਗਾ। ਇਹ ਬਜਟ ਤਾਂ ਪੇਸ਼ ਹੋਣਾ ਹੀ ਹੋਣਾ, ਨਾਲ ਦੀ ਨਾਲ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਵੀ ਸ਼ਾਇਦ ਚੋਣਾਂ ਵੀ ਦੁਬਾਰੇ ਹੋ ਸਕਦੀਆਂ ਨੇ।
ਦੇਖੋ, ਇਹਦੇ ਵਿੱਚ ਮਾਰਕ ਕਾਰਨੀ ਸਾਹਿਬ ਆਪਣਾ ਪਹਿਲਾ ਬਜਟ ਅੱਜ ਉਹਨਾਂ ਦੀ ਸਰਕਾਰ ਪੇਸ਼ ਕਰੇਗੀ। ਸੋ ਇਹਦੇ ਵਿੱਚ ਸਰਕਾਰ ਦੀਆਂ ਜੋ ਪ੍ਰਾਇਓਰਟੀਜ਼ ਹੋਣਗੀਆਂ, ਜੋ ਪਿਛਲੇ ਸਮੇਂ ਦੌਰਾਨ ਜੋ ਵੱਖ-ਵੱਖ ਵਾਅਦੇ ਇਹ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਸੋ ਉਹਨਾਂ ਵਾਅਦਿਆਂ ਨੂੰ ਸਰਕਾਰ ਪੂਰਾ ਕਰਨ ਦੀ ਕੋਸ਼ਿਸ਼ ਕਰੂਗੀ। ਸੋ ਇਹਦੇ ਵਿੱਚ ਜੇ ਸਾਡੇ ਫਾਈਨਾਂਸ ਮਿਨਿਸਟਰ ਜਿਹੜੇ ਫਰੈਂਸਵਾ ਫਿਲਿਪ ਸ਼ੈਂਪੇਨ ਸਾਹਿਬ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਉਹ ਜਨਰੇਸ਼ਨਲ ਇਨਵੈਸਟਮੈਂਟ ਦੀ ਗੱਲ ਕਰ ਰਹੇ ਨੇ ਕਿ ਸਰਕਾਰ ਦਾ ਜਿਹੜਾ ਇਸ ਸਮੇਂ ਮਕਸਦ ਹੈ ਕਿ ਵੱਡੇ ਪੱਧਰ ਤੇ ਇਹੋ ਜਿਹੀਆਂ ਇਨਵੈਸਟਮੈਂਟ ਕਰਨੀਆਂ ਨੇ ਜਿਨ੍ਹਾਂ ਦਾ ਫਾਇਦਾ ਆਉਣ ਵਾਲੇ ਸਮੇਂ ਤੱਕ ਜਿਹੜੀਆਂ ਜਨਰੇਸ਼ਨਸ ਨੇ ਸੋ ਉਹਨਾਂ ਨੂੰ ਹੋਵੇ। ਸੋ ਭਾਵ ਇਹ ਆ ਕਿ ਇਸ ਤਰੀਕੇ ਦੀਆਂ ਇਨਵੈਸਟਮੈਂਟ, ਜਿਵੇਂ ਸਾਡੇ ਪੋਰਟਸ ਨੇ, ਪੋਰਟਸ ਦੇ ਉੱਪਰ ਜਿਹੜੀ ਇਨਵੈਸਟਮੈਂਟ ਕਰਨ ਦੀ ਲੋੜ ਹੈ। ਇਹ ਕ੍ਰਿਟੀਕਲ ਮਿਨਰਲਸ ਦੀ ਗੱਲ ਕਰੀਏ, ਕਿਉਂਕਿ ਇਸ ਸਮੇਂ ਚਾਈਨਾ ਦਾ ਪੂਰੀ ਦੁਨੀਆ ਦੇ ਵਿੱਚ ਦਬਦਬਾ ਬਣਿਆ ਹੋਇਆ ਕ੍ਰਿਟੀਕਲ ਮਿਨਰਲਸ ਦਾ। ਸੋ ਕੈਨੇਡਾ ਕੋਲ ਵੀ ਬਹੁਤ ਸਾਰੇ ਕ੍ਰਿਟੀਕਲ ਮਿਨਰਲਸ ਕੈਨੇਡਾ ਦੀ ਧਰਤੀ ਦੇ ਵਿੱਚ ਮੌਜੂਦ ਨੇ, ਪਰ ਇਹ ਇਨਵੈਸਟਮੈਂਟਸ ਚਾਹੀਦੀਆਂ ਨੇ, ਨਵੇਂ ਪ੍ਰੋਜੈਕਟਸ ਚਾਹੀਦੇ ਨੇ ਜਿਹੜੇ ਸ਼ੁਰੂ ਹੋਣ, ਜਿਹਦੇ ਕਰਕੇ ਕੈਨੇਡਾ ਵੀ ਆਤਮ ਨਿਰਭਰ ਵੀ ਬਣੇ, ਦੁਨੀਆ ਨੂੰ ਵੀ ਜਿਹੜਾ ਇਹ ਕ੍ਰਿਟੀਕਲ ਮਿਨਰਲਸ ਦੇ ਸਕੇ। ਸੋ ਇਸ ਪੱਧਰ ਦੀ ਇਨਵੈਸਟਮੈਂਟ, ਇਨਫਰਾਸਟ੍ਰਕਚਰ ਜਿਹੜਾ ਹੋਰ ਹੈ, ਸੋ ਉਸ ਪੱਧਰ ਦੀ ਇਨਵੈਸਟਮੈਂਟ। ਸੋ ਸਰਕਾਰ ਇਹ ਚਾਹੁੰਦੀ ਆ ਵੀ ਇਸ ਤਰੀਕੇ ਦੇ ਕੰਮ ਹੋਣ ਜਿਹਦੇ ਨਾਲ ਕੈਨੇਡਾ ਅਮਰੀਕਾ ਦੇ ਉੱਪਰ ਜਿਹੜੀ ਨਿਰਭਰਤਾ ਆ ਸੋ ਉਹ ਹਟੇ, ਦੂਜੇ ਮੁਲਕਾਂ ਦੇ ਉੱਪਰ ਜਿਹੜਾ ਕੈਨੇਡਾ ਦਾ ਵਪਾਰ ਹੈ ਸੋ ਉਹਦੇ ਵਿੱਚ ਵਾਧਾ ਹੋਵੇ। ਹੁਣ ਇਹਦੇ ਨਾਲ ਫਿਰ ਖਰਚੇ ਵੀ ਵਧਣਗੇ, ਸਰਕਾਰ ਕੁਛ ਕਟੌਤੀਆਂ ਵੀ ਕਰੇਗੀ, ਜਿੱਦਾਂ ਪਹਿਲਾਂ ਖਬਰਾਂ ਸੀਗੀਆਂ ਵੀ ਅਗਰ ਪਬਲਿਕ ਸੈਕਟਰ ਦੇ ਵਿੱਚ ਸਰਕਾਰ ਕਟੌਤੀਆਂ ਕਰਦੀ ਹੈ ਸੋ ਵੱਡੀ ਤਾਦਾਦ ਦੇ ਵਿੱਚ ਜਿਹੜੇ ਜੌਬਸ ਵੀ ਜਿਹੜੀਆਂ ਜਾ ਸਕਦੀਆਂ ਨੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਇਹ ਜੋ ਇਸ ਬਜਟ ਦੇ ਵਿੱਚ ਸਰਕਾਰ ਨੇ ਕਰਨੀਆਂ ਨੇ, ਜਿਵੇਂ ਅਸੀਂ ਡਰਾਈਵਰ ਇੰਕ ਦੀ ਵੀ ਗੱਲ ਪਹਿਲਾਂ ਕੀਤੀ ਸੀ, ਸੋ ਉਹਦੇ ਸੰਬੰਧੀ ਵੀ ਬਜਟ ਦੇ ਜਿਹੜੇ ਅਨਾਉਂਸਮੈਂਟ ਇਸ ਬਜਟ ਦੇ ਵਿੱਚ ਹੋਣੇ ਆ।
ਜੀ ਜੀ
ਸੋ ਗੱਲ ਇਹ ਆ ਕਿ ਹੁਣ ਸਰਕਾਰ ਤਾਂ ਜੋ ਵੀ ਪ੍ਰਾਇਓਰਟੀਜ਼ ਹੋਣਗੀਆਂ ਉਹ ਬਜਟ ਦੇ ਵਿੱਚ ਰੱਖੇਗੀ, ਪਰ ਗੱਲ ਇਹ ਆ ਕਿ ਇਹਨੂੰ ਪਾਸ ਕਰਾਉਣ ਵਾਸਤੇ ਸਰਕਾਰ ਕੋਲ ਇਹ ਪੂਰਨ ਬਹੁਮਤ ਨਹੀਂ ਹੈ। ਸੋ ਤਿੰਨ ਸੀਟਾਂ ਘੱਟ ਨੇ, ਸੋ ਜਾਂ ਤਾਂ ਫਿਰ ਉਹਨਾਂ ਨੂੰ ਐਨਡੀਪੀ ਦੀ ਸਪੋਰਟ ਸਪੋਰਟ ਦੀ ਲੋੜ ਪੈਣੀ ਜਾਂ ਬਲਾਕ ਕਿਊਬਿਕਾ ਜਾਂ ਕੰਜ਼ਰਵੇਟਿਵ ਹੈ। ਸੋ ਅਗਰ ਇਹ ਤਿੰਨੇ ਪਾਰਟੀਆਂ ਦੀ ਸਪੋਰਟ ਨਹੀਂ ਮਿਲਦੀ ਸੋ ਹੋ ਸਕਦਾ ਵੀ ਬਜਟ ਜਿਹੜਾ ਫਿਰ ਸਰਕਾਰ ਪਾਸ ਨਾ ਕਰਾ ਸਕੇ।
ਜੀ
ਸੋ ਇਹਦੇ ਵਿੱਚ ਮਾਰਕ ਕਾਰਨੀ ਸਾਹਿਬ ਇਹ ਕਹਿ ਰਹੇ ਨੇ ਵੀ ਅਸੀਂ ਆਪਣੇ ਇਰਾਦਿਆਂ ਪ੍ਰਤੀ ਕਹਿੰਦੇ ਮਜ਼ਬੂਤ ਆ, ਜੇ ਕਹਿੰਦੇ ਵੀ ਬਜਟ ਨਹੀਂ ਪਾਸ ਹੁੰਦਾ ਤਾਂ ਫਿਰ ਅਸੀਂ ਚੋਣਾਂ ਦੇ ਵਿੱਚ ਆਪਣੇ ਇਸ ਮੁੱਦਿਆਂ ਨੂੰ ਲੈ ਕੇ ਜਾਵਾਂਗੇ ਤੇ ਲੋਕਾਂ ਤੋਂ ਜਿਹੜੀ ਵੋਟਾਂ ਜਿਹੜੀਆਂ ਮੰਗਾਂਗੇ।
ਜੀ ਜੀ
ਪਰ ਸੰਭਾਵਨਾ ਦੇਖੋ ਇਹ ਚੋਣਾਂ ਦੀ ਇਸ ਸਮੇਂ ਲੱਗ ਤਾਂ ਨਹੀਂ ਰਹੀ। ਸੋ ਇਹ ਵੀ ਵੱਡੀ ਪੋਸੀਬਿਲਿਟੀ ਹੈ ਵੀ ਜਿਹੜੀਆਂ ਇਹ ਬਲਾਕ ਕਿਊਬਿਕਾ ਜਾਂ ਐਨਡੀਪੀ ਵਰਗੀਆਂ ਪਾਰਟੀਆਂ ਨੇ, ਹੋ ਸਕਦਾ ਉੱਥੇ ਜਦੋਂ VOTING ਹੋਵੇ ਐਬਸੈਂਟ ਰਹਿਣ, ਸਦਨ ਦੇ ਵਿੱਚ ਨਾ ਹੀ ਆਉਣ। ਸੋ ਐਬਸੈਂਟ ਰਹਿਣ ਦਾ ਫਾਇਦਾ ਵੀ ਜਿਹੜਾ ਲਿਬਰਲ ਪਾਰਟੀ ਨੂੰ ਹੋ ਸਕਦਾ। ਤੇ ਬਾਕੀ ਗੱਲ ਇਹ ਆ ਵੀ ਸਰਕਾਰ ਨੇ ਜੋ ਪ੍ਰਾਇਓਰਟੀਜ਼ ਨੇ ਰੱਖਣੀਆਂ ਨੇ, ਬਾਕੀ VOTING ਦੇ ਵਿੱਚ ਕੀ ਹੁੰਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਕਲੈਰਿਟੀ ਹੋ ਜਾਏਗੀ।
ਜੀ ਪ੍ਰਧਾਨ ਸਾਹਿਬ, ਸੋ ਅਗਲਾ ਮੁੱਦਾ ਆਪਾਂ ਨੂੰ ਪਤਾ ਹੀ ਹੈ ਪ੍ਰਧਾਨ ਸਾਹਿਬ, ਬੜੀਆਂ ਸਬਸਿਡੀਜ਼ ਦਿੱਤੀਆਂ ਕੰਪਨੀ ਨੂੰ, ਹੋਂਡੇ ਵਾਲਾ ਨੂੰ ਵੀ ਪਹਿਲਾਂ ਕੈਨੇਡਾ ਜਾਂ Ontario ਦੇ ਵੱਲੋਂ ਇਲੈਕਟ੍ਰਿਕ ਜਿਹੜੀਆਂ ਮੋਟਰਸ ਬਣਾਉਣ ਦੇ ਲਈ, ਪਲਾਂਟ ਲਾਉਣ ਦੇ ਲਈ। ਇੱਕ ਹੋਰ ਜਿਹੜੀ ਪਿਛਲੇ ਦਿਨੀ ਕਾਰ ਨਿਰਮਾਤਾ ਕੰਪਨੀ ਹੈ ਸਟੈਲਟਿਸ, ਕੀ ਨਾਂ ਇਹਨਾਂ ਦਾ, ਹਾਂਜੀ, ਸੋ ਉਹਨਾਂ ਦੇ ਨਾਲ ਸੰਬੰਧਿਤ ਇੱਕ ਖਬਰ ਹੈ। ਸੋ ਮੁੱਦੇ ਦਾ ਜਿਹੜੀ ਇਸ ਕੰਪਨੀ ਨਾਲ ਜੁੜਿਆ ਹੋਇਆ ਮੁੱਦਾ ਹੱਲ ਕਰਨ ਲਈ ਸਰਕਾਰ ਵੱਲੋਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ।
ਦੇਖੋ, ਇਹਦੇ ਵਿੱਚ ਜੋ ਕਾਰ ਨਿਰਮਾਤਾ ਕੰਪਨੀ ਹੈ ਸਟੇਲੈਂਟਿਸ, ਸੋ ਇਹਨਾਂ ਦੇ ਖਿਲਾਫ ਜਿਹੜਾ ਵਿਵਾਦ ਹੈ, ਸੋ ਇਹਨੂੰ ਸੁਲਝਾਉਣ ਵਾਸਤੇ ਡਿਸਪਿਊਟ ਰੈਜ਼ੋਲੂਸ਼ਨ ਪ੍ਰੋਸੈਸ ਜਿਹੜੀ ਆ ਉਹ ਫੈਡਰਲ ਸਰਕਾਰ ਨੇ ਕਿਹਾ ਵੀ ਅਸੀਂ ਸ਼ੁਰੂ ਕਰ ਦਿੱਤੀ ਹੈ। ਸੋ ਇਹਦੇ ਵਿੱਚ ਜੋ ਸਾਡੇ ਉਦਯੋਗ ਮੰਤਰੀ ਨੇ ਮੈਲਨੀ ਜੋਲੀ, ਸੋ ਉਹਨਾਂ ਨੇ ਸੰਸਦੀ ਕਮੇਟੀ ਦੇ ਅੱਗੇ ਗੱਲ ਰੱਖੀ ਹੈ ਕਿ ਜੋ ਕਹਿੰਦੇ ਵੀ ਬਿਲੀਅਨਸ ਡਾਲਰ ਦੀ ਸਬਸਿਡੀ ਤੇ ਇਹਨਾਂ ਨੂੰ ਸਟੇਲੈਂਟਿਸ ਵਾਲਿਆਂ ਨੂੰ ਦਿੱਤੀ ਗਈ ਸੀ, ਸੋ ਕਹਿੰਦੇ ਵੀ ਅਗਰ ਉਹ ਆਪਣੇ ਇਕਰਾਰਨਾਮੇ ਤੋਂ ਭੱਜਦੇ ਨੇ, ਸੋ ਜੋ ਉਹਨਾਂ ਨੇ ਕਮਿਟਮੈਂਟ ਪਹਿਲਾਂ ਕੀਤੀ ਸੀ ਅਗਰ ਪੂਰੀ ਨਹੀਂ ਕਰਦੇ ਤਾਂ ਫਿਰ ਉਹ ਕਹਿੰਦੇ ਵੀ ਵਾਪਸ ਲੈਣ ਦੀਆਂ ਵੀ ਜਿਹੜੀ ਕੋਸ਼ਿਸ਼ਾਂ ਇਹ ਪੂਰੇ ਤਰੀਕੇ ਨਾਲ ਕੀਤੀਆਂ ਜਾਣਗੀਆਂ। ਸੋ ਇਹਦੇ ਵਿੱਚ ਕੀ ਆ ਕਿ ਸਟੈਲੈਂਟਿਸ ਵੱਲੋਂ ਜਿਹੜਾ ਉਹਨਾਂ ਦੀ ਜੀਪ ਹੈ ਕੰਪਾਸ, ਸੋ ਉਹਦਾ ਜਿਹੜਾ ਪਹਿਲੀ ਪ੍ਰੋਡਕਸ਼ਨ ਹੋਣੀ ਸੀ ਬਰੈਂਪਟਨ ਵਿੱਚ ਜਿਹੜਾ ਉਹਨਾਂ ਦਾ ਪਲਾਂਟ ਹੈ, ਪਰ ਬਰੈਂਪਟਨ ਚੋਂ ਕਹਿੰਦੇ ਵੀ ਇਲੀਨੋਏ ਅਮਰੀਕਾ ਦੇ ਵਿੱਚ ਇਹ ਹੁਣ ਸ਼ਿਫਟ ਕਰਨੇ ਦੀ ਗੱਲ ਸੀ। ਕਹਿੰਦੇ ਹੁਣ ਇੱਥੇ ਸਰਕਾਰ ਕਹਿੰਦੀ ਵੀ ਜੋ ਸਾਡਾ ਇਕਰਾਰਨਾਮਾ ਇਹਨਾਂ ਦੇ ਨਾਲ ਹੋਇਆ ਸੀਗਾ ਤਾਂ ਅਗਰ ਇਸ ਤਰੀਕੇ ਦੇ ਨਾਲ ਕਰਦੇ ਨੇ ਤਾਂ ਉਹ ਇਕਰਾਰਨਾਮੇ ਦੀ ਕਹਿੰਦੇ ਵੀ ਉਲੰਘਣਾ ਹੋਊਗੀ, ਅਸੀਂ ਟੈਕਸ ਪੇ ਡਾਲਰ ਜਿਹੜੇ ਇਹਨਾਂ ਨੂੰ ਪੇ ਕੀਤੇ ਆ, ਸੋ ਕਹਿੰਦੇ ਵੀ ਅਸੀਂ ਫਿਰ ਸਟੈਪ ਚੱਕਾਂਗੇ ਵੀ ਉਹ ਜਿਹੜੇ ਬਿਲੀਅਨਸ ਡਾਲਰ ਇਹਨਾਂ ਤੋਂ ਵਾਪਸ ਕਰਾਏ ਜਾਣ।
ਜੀ,
ਤੇ ਇਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਤੀਹ ਦਿਨਾਂ ਦਾ ਜਿਹੜਾ ਇਹ ਅਫੀਸ਼ੀਅਲ ਜਿਹੜਾ ਵਿਵਾਦ ਆ, ਨਿਪਟਾਰਾ ਜਿਹੜੀ ਪ੍ਰੋਸੈਸ ਹੁੰਦੀ ਆ, ਸੋ ਇਹਨੂੰ ਕਹਿੰਦੇ ਵੀ ਆ ਕਿ ਦੁਬਾਰਾ ਸ਼ੁਰੂ ਕੀਤਾ ਜਾਵੇ, ਇਹਨਾਂ ਨਾਲ ਦੁਬਾਰਾ ਗੱਲਬਾਤ ਕੀਤੀ ਜਾਵੇ ਤੇ ਇਹ ਜਿਹੜੀ ਇਹਨਾਂ ਦੀ ਪ੍ਰੋਡਕਸ਼ਨ ਕਪੈਸਿਟੀ ਆ ਇੱਥੋਂ ਨਾ ਮੂਵ ਕਰਨ, ਦੁਬਾਰਾ ਬਰੈਂਪਟਨ ਦੇ ਵਿੱਚ ਹੀ ਪ੍ਰੋਡਕਸ਼ਨ ਇਹ ਕਰਨ। ਕਹਿੰਦੇ ਵੀ ਇਹਦੇ ਵਾਸਤੇ ਹੁਣ ਅਸੀਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਹੁਣ ਇਹ ਕੋਸ਼ਿਸ਼ਾਂ ਇਹ ਸਿਰੇ ਚੜ੍ਹਦੀਆਂ ਨੇ ਜਾਂ ਨਹੀਂ ਚੜ੍ਹਦੀਆਂ ਉਹ ਇੱਕ ਵੱਖਰੀ ਗੱਲ ਹੈ ਕਿ ਇਹ ਇਹਨਾਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਕਿ ਇੱਥੋਂ ਤੁਸੀਂ ਆਪਣੀ ਪ੍ਰੋਡਕਸ਼ਨ ਉੱਥੇ ਅਮਰੀਕਾ ਵਿੱਚ ਨਾ ਮੂਵ ਕਰੋ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਲੈਰਿਟੀ ਹੋਊਗੀ, ਪਰ ਸਰਕਾਰ ਨੇ ਇੱਥੇ ਕਹਿ ਦਿੱਤਾ ਹੈ ਕਿ ਜੋ ਡਿਸਪਿਊਟ ਰੈਜ਼ੋਲੂਸ਼ਨ ਪ੍ਰੋਸੈਸ ਹੈ ਵੀ ਉਹ ਅਸੀਂ ਸ਼ੁਰੂ ਕਰ ਦਿੱਤੀ ਹੈ। ਤੇ ਇਹਦੇ ਨਾਲ ਪਿੰਦਰ ਜੀ, ਜੇਕਰ ਯੂਨਾਈਟਿਡ ਸਟੇਟਸ ਅਮਰੀਕਾ ਦੀ ਗੱਲ ਕਰੀਏ, ਸੋ ਅਮਰੀਕਾ ਦੇ ਨਾਲ ਕਹਿੰਦੇ ਵੀ ਬਹੁਤ ਸਾਰੇ ਹੋਰ ਮੁਲਕ ਵੀ ਰਲ ਗਏ ਨੇ, ਸੋ ਜਿਨ੍ਹਾਂ ਨੇ ਕੱਲ੍ਹ ਇਸ ਚੀਜ਼ ਦੀ ਮੰਗ ਕੀਤੀ ਹੈ ਕਿ ਜੋ ਮਰਕਰੀ ਹੈ, ਕਹਿੰਦੇ ਵੀ ਇਹਦੀ ਜੋ ਡੈਂਟਲ ਫਿਲਿੰਗਸ ਵੇਲੇ ਇਹਨਾਂ ਦੀ ਜੋ ਵਰਤੋਂ ਹੁੰਦੀ ਹੈ, ਸੋ ਜੋ ਦੰਦਾਂ ਦੇ ਵਿੱਚ ਜੋ ਫਿਲਿੰਗ ਕਰਨੀ ਹੁੰਦੀ ਹੈ ਉਹਦੇ ਚ ਮਰਕਰੀ ਦੀ ਵੀ ਸਟਿਲ ਵਰਤੋਂ ਹੋ ਰਹੀ ਹੈ, ਤੇ ਕਹਿੰਦੇ ਵੀ ਇਹ ਪੂਰੇ ਤਰੀਕੇ ਦੇ ਨਾਲ ਵੀਹ ਸੌ ਤੀਹ ਤੱਕ ਖਤਮ ਕੀਤੀ ਜਾਵੇ, ਇਹਦੇ ਤੇ ਮੁਕੰਮਲ ਬੈਨ ਲੱਗਾ ਜਾਵੇ। ਸੋ ਇਹਦੇ ਵਿੱਚ ਜੋ ਅਮਰੀਕਾ ਦੇ ਜਿਹੜੇ ਉੱਥੇ ਦੇ ਜਿਹੜੇ ਹੈਲਥ ਸੈਕਟਰੀ ਨੇ, ਸੋ Robert F Kennedy U S health secretary ਜਿਹੜੇ ਨੇ, ਸੋ ਉਹ ਇਸ ਤਰੀਕੇ ਦੇ ਤਰਕ ਦੇ ਰਹੇ ਨੇ, ਕਹਿੰਦੇ ਵੀ ਦੇਖੋ ਜਿਹੜੀਆਂ ਬੈਟਰੀਆਂ ਹੁੰਦੀਆਂ ਨੇ ਵੀ ਇਹਨਾਂ ਦੇ ਵਿੱਚ ਵੀ ਮਰਕਰੀ ਹੁੰਦੀ ਆ, ਕਹਿੰਦੇ ਵੀ ਉਦੋਂ ਦਾ ਮੰਨਿਆ ਜਾਂਦਾ ਵੀ ਇਹ ਖਤਰਨਾਕ ਹੈ, ਤੁਹਾਡੀ ਸਿਹਤ ਵਾਸਤੇ ਹਾਨੀਕਾਰਕ ਹੈ, ਪਰ ਜਦੋਂ ਦੰਦਾਂ ਦੀ ਫਿਲਿੰਗ ਹੁੰਦੀ ਹੈ ਸੋ ਉਹਦੇ ਵਿੱਚ ਕਹਿੰਦੇ ਇਹਦੀ ਸਟਿਲ ਵਰਤੋਂ ਹੋ ਰਹੀ ਹੈ, ਫਿਰ ਕਹਿੰਦੇ ਵੀ ਇਹਨੂੰ ਕਿੱਦਾਂ ਜਸਟੀਫਾਈ ਕੀਤਾ ਜਾ ਸਕਦਾ। ਸੋ ਇਹਦੀ ਮੰਗ ਜਿਹੜੀ ਆ ਅਮਰੀਕਾ ਦੇ ਕਾਫੀ ਮੁਲਕਾਂ ਨੇ ਕੀਤੀ ਆ ਵੀ ਇਹਦੇ ਉੱਪਰ ਵੀਹ ਸੌ ਤੀਹ ਤੱਕ ਮੁਕੰਮਲ ਬੈਨ ਲਾਇਆ ਜਾਵੇ, ਵੀ ਜਦੋਂ ਵੀ ਦੰਦਾਂ ਦੀ ਫਿਲਿੰਗ ਕਰਨੀ ਹੈ ਇਹ 'ਚ ਮਰਕਰੀ ਵਰਗੀ ਜਿਹੜੀ ਚੀਜ਼ ਹੈ ਉਹਦੀ ਵਰਤੋਂ ਨਾ ਹੋਵੇ, ਕਹਿੰਦੇ ਵੀ ਸਿਹਤ ਵਾਸਤੇ ਕਾਫੀ ਮਾੜੀ ਹੈ।
ਜੀ ਜੀ ਪ੍ਰਧਾਨ ਸਾਹਿਬ, ਸੋ ਵਧਦੇ ਹਾਂ ਅਗਲੀ ਖਬਰ ਦੇ ਵੱਲ। ਪਿਛਲੇ ਦਿਨੀ ਹਾਦਸਾ ਹੋਇਆ, ਬੜੀ ਬਾਂ ਬਾਂ ਹੋਈ ਤੇ ਹਾਦਸੇ ਦੁਨੀਆ 'ਚ ਵੀ ਹੁੰਦੇ ਨੇ, ਗਲਤੀਆਂ ਹੁੰਦੀਆਂ ਨੇ, ਇਹ ਤੋਂ ਮੁਨਕਰ ਵੀ ਨਹੀਂ ਹੁੰਦਾ ਹੈਗਾ ਕੋਈ, ਪਰ ਕਈ ਵਾਰ ਇਹ ਆ ਜਾਂਦਾ ਸਾਹਮਣੇ ਵੀ ਸ਼ਾਇਦ ਨਸ਼ਾ ਕੀਤਾ ਹੋਵੇ, ਕੁਛ ਕੀਤਾ ਹੋਵੇ ਡਰਾਈਵਰ ਨੇ, ਤੇ ਪਰ ਹੁਣ ਜਿਹੜੀ ਖਬਰ ਆਈ ਹੈ ਸਾਹਮਣੇ, ਸੋ ਪੰਜਾਬੀ ਟਰੱਕ ਡਰਾਈਵਰ ਤੇ ਨਸ਼ਾ ਕਰਕੇ ਹਾਦਸਾ ਕਰਨ ਦੇ ਦੋਸ਼ ਹਟਾਏ ਗਏ ਨੇ।
ਦੇਖੋ, ਇਹਦੇ ਵਿੱਚ ਜੋ ਇੱਕੀ ਸਾਲਾਂ ਦਾ ਜਸ਼ਨਪ੍ਰੀਤ ਸਿੰਘ ਹੈ, ਸੋ ਜਿਹਨੂੰ ਪਹਿਲਾਂ ਡੀ ਯੂ ਆਈ ਦੇ ਤਹਿਤ ਜਿਹੜਾ ਇਹਦੇ ਉੱਪਰ ਚਾਰਜ ਲੱਗੇ ਸੀ ਵੀ ਜੋ ਇਹ ਹਾਦਸਾ ਹੋਇਆ ਉਸ ਸਮੇਂ, ਹਾਦਸੇ ਦੇ ਸਮੇਂ ਸੋ ਇਹਨੇ ਨਸ਼ਾ ਕੀਤਾ ਹੋਇਆ ਸੀ, ਨਸ਼ੇ ਦੇ ਪ੍ਰਭਾਵ ਦੇ ਨਾਲ ਇਹ ਹਾਦਸਾ ਹੋਇਆ। ਪਰ ਜੋ ਹੁਣ ਕਹਿੰਦੇ ਵੀ ਜੋ ਟੌਕਸੀਕੋਲੋਜੀ ਰਿਪੋਰਟ ਇਹਦੀ ਸਾਹਮਣੇ ਆਈ ਹੈ, ਸੋ ਇਹਦੇ ਵਿੱਚ ਪਾਇਆ ਗਿਆ ਵੀ ਇਹਨੇ ਕਿਸੇ ਵੀ ਤਰੀਕੇ ਦਾ ਕੋਈ ਵੀ ਨਸ਼ਾ ਜਿਹੜਾ ਆ ਨਹੀਂ ਕੀਤਾ ਹੋਇਆ। ਸੋ ਪਹਿਲਾਂ ਕੀ ਹੋਇਆ ਸੀਗਾ ਵੀ ਜਦੋਂ ਇਹ ਹਾਦਸਾ ਹੋਇਆ, ਇਸ ਤਰੀਕੇ ਦੀ ਖਬਰ ਸਾਹਮਣੇ ਆ ਗਈ ਵੀ ਇਹਨੇ ਕਿਸੇ ਵੀ ਤਰੀਕੇ ਦੇ ਨਸ਼ੇ ਨਾਲ ਇਹ ਪ੍ਰਭਾਵ ਹੋ ਕੇ ਇਹ ਐਕਸੀਡੈਂਟ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਸੀ, ਪੰਜ ਜਾਣੇ ਜ਼ਖਮੀ ਹੋਏ ਸੀ। ਤਾਂ ਉਸ ਤੋਂ ਬਾਅਦ ਇਸ ਤਰੀਕੇ ਦੀਆਂ ਵੀ ਵੀਡੀਓ ਸਾਹਮਣੇ ਆਈਆਂ, ਵੀ ਇਹਦੇ ਪਰਿਵਾਰ ਦੀਆਂ ਵੀ ਭਾਰਤ ਤੋਂ, ਪੰਜਾਬ ਤੋਂ ਵੀਡੀਓ ਸਾਹਮਣੇ ਆਈਆਂ, ਤੇ ਉਹ ਦਾਅਵਾ ਕਰ ਰਹੇ ਸੀ ਵੀ ਜਸ਼ਨਪ੍ਰੀਤ ਸਿੰਘ ਸਾਡੇ ਅੰਮ੍ਰਿਤਧਾਰੀ ਨੌਜਵਾਨ ਹੈ, ਵੀ ਅਸੀਂ ਗਾਰੰਟੀ ਲੈਂਦੇ ਹਾਂ ਵੀ ਕਿਸੇ ਵੀ ਤਰੀਕੇ ਦਾ ਨਸ਼ਾ ਇਹ ਨਹੀਂ ਕਰ ਸਕਦਾ, ਕਿਸੇ ਵੀ ਤਰੀਕੇ ਦੀ ਇਹਨੇ ਇਹ ਅਣਗਹਿਲੀ ਤਾਂ ਕੀਤੀ ਹੋ ਸਕਦੀ ਹੈ ਵੀ ਜੇ ਨੀਂਦ ਨਾ ਪੂਰੀ ਹੋਈ ਹੋਵੇ ਜਾਂ ਕਿਸੇ ਧਿਆਨ ਕਿਸੇ ਹੋਰ ਪਾਸੇ ਹੋਵੇ, ਪਰ ਜਿਹੜਾ ਇੱਕ ਅੰਮ੍ਰਿਤਧਾਰੀ ਸਾਡੇ ਬੇਟੇ ਦੇ ਨੌਜਵਾਨ ਦੇ ਉੱਪਰ ਦੋਸ਼ ਲੱਗ ਰਹੇ ਨੇ ਵੀ ਨਸ਼ਾ ਕਰਕੇ ਡਰਾਈਵ ਕਰ ਰਿਹਾ, ਵੀ ਉਹ ਸਹੀ ਨਹੀਂ ਹੈ। ਪਰ ਉਹ ਗੱਲ ਉਸ ਸਮੇਂ ਮੰਨੀ ਨਹੀਂ ਜਾ ਰਹੀ ਸੀ ਕਿਉਂਕਿ ਪੁਲਿਸ ਵੱਲੋਂ ਇਸ ਤਰੀਕੇ ਦੀ ਗੱਲ ਕਹੀ ਜਾ ਰਹੀ ਸੀ ਵੀ ਇਹਨੇ ਨਸ਼ਾ ਕੀਤਾ ਹੋ ਸਕਦਾ, ਸੋ ਉਹਨਾਂ ਦੀ ਜਿਹੜੇ ਇਨੀਸ਼ੀਅਲ ਚਾਰਜਸ ਦੇ ਵਿੱਚ ਇਹ ਗੱਲਾਂ ਸੀ। ਪਰ ਹੁਣ ਜਦੋਂ ਫਿਰ ਇਹ ਰਿਪੋਰਟ ਸਾਹਮਣੇ ਆਈ ਹੈ, ਸੋ ਇਹਦੇ ਵਿੱਚ ਜੋ ਕਾਉਂਟੀ ਡਿਸਟ੍ਰਿਕਟ ਦੇ ਅਟਾਰਨੀ ਦਾ ਜਿਹੜਾ ਆਫਿਸ ਹੈ ਸੈਨ ਬਰਨਾਰਡੀਨੋ ਦਾ, ਸੋ ਉਹਨਾਂ ਨੇ ਇਹ ਗੱਲ ਜਿਹੜੀ ਹੈ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ ਕਿ ਇਹ ਨੌਜਵਾਨ ਜਿਹੜਾ ਸੀਗਾ ਇਹਨੇ ਨਸ਼ਾ ਕਿਸੇ ਤਰੀਕੇ ਦਾ ਨਹੀਂ ਕੀਤਾ ਹੋਇਆ ਸੀਗਾ, ਪਰ ਸਟਿਲ ਇਹ ਜਿਸ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋਈ ਹੈ, ਪੰਜ ਜਣੇ ਜ਼ਖਮੀ ਹੋਏ ਨੇ। ਸੋ ਸਟਿਲ ਜਿਹੜੇ ਚਾਰਜਸ ਇਹਦੇ ਉੱਪਰ ਰਹਿਣਗੇ, ਪਰ ਉਹਦੇ ਵਿੱਚੋਂ ਨਸ਼ੇ ਵਾਲੇ ਚਾਰਜਸ ਜਿਹੜੇ ਕੱਢ ਦਿੱਤੇ ਜਾਣਗੇ। ਪਰ ਸਟਿਲ ਇਹ ਬਹੁਤ ਵੱਡਾ ਹਾਦਸਾ ਸੀ, ਇਹ ਬਹੁਤ ਵੱਡੀ ਅਣਗਹਿਲੀ ਸੀ ਤੇ ਜੋ ਵੀ ਫਿਰ ਇਹਦੀ ਸਜ਼ਾ ਹੋਵੇਗੀ ਉਹ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਕੋਰਟ ਵੱਲੋਂ ਇਹਨੂੰ ਦਿੱਤੀ ਜਾਊਗੀ।
ਜੀ।
ਪਰ ਇੰਨਾ ਹੁਣ ਫਰਕ ਜ਼ਰੂਰ ਪਿਆ ਕਿ ਜਿਹੜੇ ਪਹਿਲਾਂ ਡਰੱਗ ਕਰਕੇ, ਨਸ਼ਾ ਕਰਕੇ ਜਿਹੜਾ ਇਹ ਡਰਾਈਵਿੰਗ ਕਰਨ ਜਾਂ ਹਾਦਸੇ ਨੂੰ ਅੰਜਾਮ ਦੇਣ ਦੇ ਚਾਰਜ ਲੱਗੇ ਸੀ, ਸੋ ਉਹ ਚਾਰਜ ਇਹਦੇ ਵਿੱਚੋਂ ਹਟਾ ਦਿੱਤੇ ਗਏ ਨੇ। ਤੇ ਇਹਦੇ ਨਾਲ ਪਿੰਦਰ ਜੀ ਇੱਕ ਕੱਲ ਵੀਡੀਓ ਜਿਹੜੀ ਬਰੈਂਪਟਨ ਦੇ ਨਾਲ ਸੰਬੰਧਿਤ ਜਿਹੜੀ ਗੋਰ ਰੋਡ ਹਿੰਦੂ ਟੈਂਪਲ ਦੇ ਲਾਗੇ ਦੀ ਵੀ ਕਾਫੀ ਚਰਚਾ 'ਚ ਚੱਲੀ ਹੈ।
ਜੀ।
ਸੋ ਇਹਦੇ ਵਿੱਚ ਤੁਸੀਂ ਵੀ ਦੇਖਿਆ ਹੋਣਾ ਕਿ ਕਿਸ ਤਰੀਕੇ ਨਾਲ ਇੱਕ ਔਰਤ ਹੈ, ਉਹਦੇ ਡਰਾਈਵੇ ਤੋਂ, ਬਿਲਕੁਲ ਘਰ ਦੀਆਂ ਪੌੜੀਆਂ ਤੋਂ ਜਿਹੜਾ ਸੀਗਾ ਇਹ ਇੱਕ ਸ਼ਖਸ ਵੱਲੋਂ ਉਹਦੇ ਗਹਿਣਿਆਂ ਦੀ ਲੁੱਟ ਕਰ ਲਈ ਗਈ ਹੈ। ਤੇ ਤੁਸੀਂ ਇਹ ਦੇਖ ਸਕਦੇ ਹੋ ਵੀ ਇਸ ਤਰੀਕੇ ਦੇ ਅਪਰਾਧੀਆਂ ਦੇ ਹੌਸਲੇ ਕਿੰਨੇ ਬੁਲੰਦ ਹੈ ਵੀ ਤੁਹਾਡੇ ਘਰ ਦੇ ਡਰਾਈਵੇ ਤੋਂ, ਤੁਹਾਡੇ ਪੌੜੀਆਂ ਤੋਂ ਜਿਹੜਾ ਸ਼ਖਸ ਆ ਕੇ ਇਸ ਤਰੀਕੇ ਦੀ ਗਹਿਣਿਆਂ ਦੀ ਲੁੱਟ ਕਰਕੇ ਭੱਜ ਜਾਂਦਾ ਆ। ਸੋ ਇੱਥੇ ਪੀਲ ਪੁਲਿਸ ਵੀ ਕਹਿ ਰਹੀ ਹੈ ਵੀ ਕਹਿੰਦੇ ਵੀ ਬਹੁਤ ਸਾਰੇ ਇਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਨੇ ਵੀ ਲੋਕ ਇਸ ਤਰੀਕੇ ਦੇ ਐਕਟਿਵ ਨੇ ਸ਼ਹਿਰ ਦੇ ਵਿੱਚ ਵੀ, ਜਿਹੜੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਅਪਰੋਚ ਕਰਦੇ ਨੇ। ਕਈ ਵਾਰ ਉਹ ਗੱਡੀ 'ਚ ਬੈਠੇ ਹੁੰਦੇ ਨੇ, ਤੁਹਾਨੂੰ ਕੋਲ ਬੁਲਾਉਂਦੇ ਨੇ ਵੀ ਕੋਈ ਇਹ ਲੱਗਦਾ ਵੀ ਕੋਈ ਰਾਹ ਵਗੈਰਾ ਪੁੱਛਣਾ ਚਾਹੁੰਦੇ ਨੇ ਜਾਂ ਤੁਹਾਡੇ ਨਾਲ ਕੋਈ ਗੱਲ ਕਰਨਾ ਚਾਹੁੰਦੇ ਨੇ, ਫਿਰ ਤੁਹਾਡੇ ਇਸ ਤਰੀਕੇ ਨਾਲ ਗਹਿਣੇ ਗੱਟੇ ਜਿਹੜੇ ਆ ਚੋਰੀ ਕਰਕੇ, ਖੋਹ ਕੇ, ਜਿਹੜਾ ਆ ਲੁੱਟ ਕੇ ਭੱਜ ਜਾਂਦੇ ਨੇ। ਸੋ ਪੁਲਿਸ ਨੇ ਵੀ ਲੋਕਾਂ ਨੂੰ ਜਿਹੜੀ ਵਾਰਨਿੰਗ ਦਿੱਤੀ ਹੈ ਵੀ ਇਸ ਤਰੀਕੇ ਦੇ ਕੰਮ ਜਿਹੜੇ ਸ਼ਹਿਰ 'ਚ ਚੱਲ ਰਹੇ ਨੇ। ਸੋ ਇਹ ਵੀਡੀਓ 'ਚ ਤਾਂ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰੀਕੇ ਨਾਲ ਸ਼ਰੇਆਮ ਜਿਹੜਾ ਸੀ ਬਿਲਕੁਲ ਘਰ ਦੀਆਂ ਪੌੜੀਆਂ ਤੋਂ, ਡਰਾਈਵੇ ਤੋਂ ਜਿਹੜੀ ਇਸ ਤਰੀਕੇ ਨਾਲ ਲੁੱਟ ਕਰਕੇ ਇੱਕ ਸ਼ਖਸ ਭੱਜ ਗਿਆ।
ਜੀ।
ਸੋ ਇਹ ਜੋ ਇਹ ਪਬਲਿਕ ਸੇਫਟੀ ਨੂੰ ਲੈ ਕੇ ਜੋ ਗੱਲਾਂ ਬਾਤਾਂ ਚੱਲ ਰਹੀਆਂ ਨੇ, ਸੋ ਇਹਨੂੰ ਲੈ ਕੇ ਵੀ ਲੋਕਾਂ ਦੇ ਕਾਫੀ ਕੰਸਰਨਸ ਨੇ ਵੀ ਇਹ ਜੋ ਇਹ ਲਾਅ ਐਂਡ ਆਰਡਰ ਦੇ ਪੂਰੇ ਕੈਨੇਡਾ ਭਰ 'ਚ ਖਾਸ ਤੌਰ ਤੇ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ 'ਚ ਹਾਲਾਤ ਬਣੇ ਹੋਏ ਨੇ, ਸੋ ਕਦੋਂ ਇਹ ਹਾਲਾਤ ਜਿਹੜੇ ਨੇ ਆਮ ਵਰਗੇ ਹੋਣਗੇ, ਸੋ ਕਦੋਂ ਇਹੋ ਜਿਹੇ ਲੋਕ ਜਿਹੜੇ ਨੇ ਇਹ ਕਾਨੂੰਨ ਦੇ ਦਾਇਰੇ 'ਚ ਆਉਣਗੇ, ਜਦੋਂ ਇਹ ਇਹਨਾਂ ਦੇ ਮਨ ਦੇ ਵਿੱਚ ਕਾਨੂੰਨ ਦਾ ਡਰ ਜਿਹੜਾ ਬਣੇਗਾ।
ਜੀ। ਰਾਣਾ ਸਾਹਿਬ, ਕਈ ਵਾਰ ਤਾਂ ਵੀਡੀਓਜ਼ ਆ ਜਾਂਦੀਆਂ ਨੇ ਜਾਂ ਖਬਰਾਂ ਸੁਰਖੀਆਂ ਬਣ ਜਾਂਦੇ ਨੇ, ਬਹੁਤ ਸਾਰੇ ਮਾਮਲੇ ਇਦਾਂ ਦੇ ਹੁੰਦੇ ਨੇ, ਮੈਂ ਖਬਰਾਂ ਤੋਂ ਬਾਅਦ ਸਰੋਤਿਆਂ ਨਾਲ ਵੀ ਸਾਂਝ ਪਾਉਂਗਾ, ਜਿਹੜੇ ਕੋਈ ਖਬਰ ਦਾ ਹਿੱਸਾ ਹੀ ਨਹੀਂ ਬਣਦੇ ਹੈਗੇ, ਪਰ ਲੋਕਾਂ ਨਾਲ ਲੁੱਟਾਂ ਖੋਹਾਂ ਬਹੁਤ ਹੋਈਆਂ ਹੁੰਦੀਆਂ ਨੇ ਪਲਾਜ਼ਿਆਂ ਦੇ ਅੰਦਰ, ਬਹੁਤ ਹਰ ਰੋਜ਼ ਕੁਝ ਨਾ ਕੁਝ ਵਾਪਰਦਾ। ਹੁਣ ਤੁਸੀਂ ਦੇਖ ਲਓ, ਤੁਸੀਂ ਉਹ ਆਪਣੇ ਚੈਨਲ ਤੇ ਅਪਡੇਟ ਕੀਤੀ WhatsApp ਵਾਲੇ ਤੇ ਵੀ, ਜਿਹੜੇ ਦਰਸ਼ਨ ਸਿੰਘ ਸਾਸੀ ਦਾ ਜਿਹੜਾ ਕਤਲ ਹੋਇਆ ਪਿਛਲੇ ਦਿਨੀ, ਜਿਹੜੇ ਆਪਣੇ ਚੁਣੇ ਹੋਏ ਨੁਮਾਇੰਦੇ ਆਪਣੇ ਭਾਈਚਾਰੇ ਦੇ, ਕਿਉਂਕਿ ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਟਾਰਗੇਟ ਜ਼ਿਆਦਾਤਰ ਪੰਜਾਬੀ ਜਿਹੜੇ ਨੇ ਬਿਜ਼ਨਸਮੈਨ ਵੀਰ ਭੈਣ ਭਰਾ ਉਹਨਾਂ ਨੂੰ ਕੀਤਾ ਜਾ ਰਿਹਾ, ਔਰ ਉਹਦੇ ਪਿੱਛੇ ਕੀ ਮਨਸੇ ਨੇ, ਕੁਛ ਤਾਂ ਰਿਪੋਰਟਸ ਹੈਗੀਆਂ ਹੀ ਨੇ, ਉਹ ਤਾਂ ਪਤਾ ਹੀ ਹੈਗਾ ਜੀ ਵੀ ਕਿੱਥੋਂ ਜਿਹੜੇ ਗੈਂਗ ਕੀ ਆਉਂਦੇ ਨੇ ਤੇ ਉਹ ਉਹਨਾਂ ਦੇ ਵੱਲੋਂ ਹੁੰਦਾ। ਪਰ ਇਹ ਜਿਹੜੇ ਚੁਣੇ ਹੋਏ ਆ ਇਹ ਤਾਂ ਜਮਾਂ ਹੀ ਘੁੰਗਣੀਆਂ ਪੈ ਗਈਆਂ, ਤੇ ਫਿਰ ਹੋਰ ਕਮਿਊਨਿਟੀ ਦੇ ਵਿੱਚੋਂ ਬੰਦਾ ਐਮਪੀ ਆ ਜਿਹੜਾ, ਉਹਨੇ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਿਆ ਜੀ, ਦੇਖ ਲਓ।
ਬਿਲਕੁਲ, ਸੋ ਇਹ ਐਬਸਫੋਰਡ ਤੋਂ ਜੋ ਐਮਪੀ ਨੇ ਕੰਜ਼ਰਵੇਟਿਵ ਪਾਰਟੀ ਦੇ ਬ੍ਰੈਡ ਵੇਸ, ਸੋ ਉਹਨਾਂ ਵੱਲੋਂ ਇਸ ਮੁੱਦੇ ਨੂੰ ਪਾਰਲੀਮੈਂਟ ਦੇ ਚੁੱਕਿਆ ਗਿਆ। ਸੋ ਉਹਨਾਂ ਨੇ ਕੁਛ ਅੰਕੜੇ ਵੀ ਦਿੱਤੇ ਨੇ ਵੀ ਐਕਸਟੋਰਸ਼ਨ ਦੀਆਂ ਘਟਨਾਵਾਂ ਨੇ, ਇਹ ਲੁੱਟਾਂ ਖੋਹਾਂ ਦੀਆਂ ਨੇ, ਕਤਲ ਦੀਆਂ ਵਾਰਦਾਤਾਂ ਨੇ ਜਾਂ ਹੋਰ ਜਿਹੜਾ ਕ੍ਰਾਈਮ ਹੈ ਸੋ ਕਾਫੀ ਵਧਿਆ ਆ। ਕਹਿੰਦੇ ਵੀ ਖਾਸ ਤੌਰ ਤੇ ਉਹਨਾਂ ਨੇ ਐਬਸਫੋਰਡ ਦੀ ਵੀ ਗੱਲ ਕੀਤੀ ਵੀ ਉੱਥੇ ਇਹ ਦਰਸ਼ਨ ਸਿੰਘ ਸਾਸੀ ਦਾ ਕਤਲ ਹੋਇਆ, ਹੋਰ ਵੀ ਪਿਛਲੇ ਸਮੇਂ ਦੌਰਾਨ ਕਤਲ ਹੋਏ। ਸੋ ਉਹਨਾਂ ਨੂੰ ਮੁੱਦਾ ਬਣਾ ਕੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ। ਸੋ ਇਹ ਬਿਲਕੁਲ ਦੇਖੋ, ਇਹ ਬਹੁਤ ਸਾਰੇ ਇਹ ਮੁੱਦੇ ਨੇ ਸੋ ਜਿਨ੍ਹਾਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਆ, ਸੋ ਅਗਰ ਇਹ ਬਰੈਂਪਟਨ 'ਚ ਕੋਈ ਇਸ ਤਰੀਕੇ ਦੀ ਵਾਰਦਾਤਾਂ ਹੁੰਦੀਆਂ ਨੇ ਜਾਂ ਜਿੱਥੇ ਹੋਰ ਪੰਜਾਬੀਆਂ ਦੀ ਸੰਘਣੀ ਆਬਾਦੀ ਹੈ ਕੋਈ ਵਾਰਦਾਤਾਂ ਹੁੰਦੀਆਂ ਨੇ, ਸੋ ਚੁਣੇ ਹੋਏ ਨੁਮਾਇੰਦਿਆਂ ਦਾ ਵੀ ਫਰਜ਼ ਬਣਦਾ ਸੋ ਕਿ ਉਹ ਇਹ ਪ੍ਰਾਇਓਰਟੀ ਦੇ ਨਾਲ ਇਹ ਗੱਲਾਂ ਬਾਤਾਂ ਪਾਰਲੀਮੈਂਟ ਵਿੱਚ ਚੁੱਕਣ, ਤੱਥ ਜਿਹੜੇ ਪੇਸ਼ ਕਰਨ, ਸੋ ਲੋਕਾਂ ਦੀ ਹਿਫਾਜ਼ਤ ਦੀ ਜਿਹੜੀ ਮੰਗ ਕਰਨ। ਸੋ ਪਹਿਲਾਂ ਵੀ ਅਸੀਂ ਇੱਕ ਦਿਨ ਗੱਲ ਕੀਤੀ ਸੀ ਵੀ ਵੀ ਇੱਥੇ ਸਾਡੇ ਇੱਕੀ ਜਿਹੜੇ ਚੁਣੇ ਹੋਏ ਨੁਮਾਇੰਦੇ ਇਸ ਸਮੇਂ ਨੇ ਜਾਂ ਜਿਹੜੇ ਪਹਿਲਾਂ ਸਮੇਂ ਚੁਣੇ ਹੋਏ ਨੁਮਾਇੰਦੇ ਸੀ ਵੀ ਉਨੀ ਫੰਡਿੰਗ ਆਪਣੀ ਕਮਿਊਨਿਟੀ ਵਾਸਤੇ ਨਹੀਂ ਲੈ ਸਕੇ ਵੀ ਜਿੰਨਾ ਪਾਕਿਸਤਾਨ ਤੋਂ ਇੱਕ ਆਇਆ ਹੋਇਆ ਜਿਹੜਾ ਇਹ ਐਮਪੀ ਸੀ ਪਾਕਿਸਤਾਨ ਦੇ ਮੂਲ ਦਾ, ਸੋ ਉਹ ਆਪਣੇ ਭਾਈਚਾਰੇ ਵਾਸਤੇ ਲੈ ਗਿਆ। ਸੋ ਬਹੁਤ ਵੱਡੇ ਸਵਾਲ ਜਿਹੜੇ ਇਹਨਾਂ ਗੱਲਾਂ ਕਰਕੇ ਵੀ ਖੜੇ ਹੁੰਦੇ ਨੇ, ਹੁਣ ਵੀ ਹੋ ਰਹੇ ਨੇ ਵੀ ਜਿਸ ਤਰੀਕੇ ਦੀ ਯੂਨਿਟੀ ਆਪਸ ਦੇ ਵਿੱਚ ਦਿਖਾਉਣੀ ਚਾਹੀਦੀ ਨੇ, ਇਹਨਾਂ ਮੰਗਾਂ ਦੀ ਗੰਭੀਰਤਾ ਨੂੰ ਸਮਝਣਾ ਚਾਹੀਦਾ ਵੀ ਉਸ ਤਰੀਕੇ ਦੀ ਗੱਲਬਾਤ ਨਹੀਂ ਹੋ ਰਹੀ।
ਜੀ।
ਕਿਉਂਕਿ ਇਹ ਹੁੰਦਾ ਵੀ ਜਦੋਂ ਇੱਕ ਕਤਲ ਹੁੰਦਾ ਆ ਤੇ ਫਿਰ ਉਹ ਜਦੋਂ ਫਿਰ ਨਵਾਂ ਦੂਜਾ ਕੋਈ ਹੋ ਜਾਂਦਾ ਤਾਂ ਪੁਰਾਣੇ ਦੀ ਗੱਲ ਪਿੱਛੇ ਰਹਿ ਜਾਂਦੀ, ਦੂਜੇ ਦੀ ਛਿੜ ਪੈਂਦੀ, ਫਿਰ ਅੱਗੇ ਤੀਜੇ ਦਾ ਹੁੰਦਾ ਤਾਂ ਪੁਰਾਣੇ ਦੋਵਾਂ ਦੀ ਪਿੱਛੇ ਰਹਿ ਜਾਂਦੀ ਹੈ।
ਜੀ।
ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸੋ ਕਿਤੇ ਨਾ ਕਿਤੇ ਲੱਗ ਰਿਹਾ ਵੀ ਜਿਨ੍ਹਾਂ ਨੂੰ ਅਸੀਂ ਚਾਹੇ ਫੈਡਰਲ ਲੈਵਲ ਤੇ ਭੇਜਿਆ ਚਾਹੇ ਪ੍ਰੋਵਿੰਸ਼ੀਅਲ ਲੈਵਲ ਤੇ ਭੇਜਿਆ, ਵੀ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਲੋਕਾਂ ਨੇ ਭਰੋਸਾ ਦੇ ਕੇ ਜਿਤਾਇਆ, ਪਰ ਉਸ ਤਰੀਕੇ ਦੀ ਅਗਵਾਈ ਜੋ ਉਹਨਾਂ ਨੂੰ ਕਰਨੀ ਚਾਹੀਦੀ ਸੀ, ਸੋ ਉਹਨਾਂ ਤੋਂ ਕਿਤੇ ਨਾ ਕਿਤੇ ਜਿਹੜਾ ਆ ਉਹ ਪਿੱਛੇ ਨਜ਼ਰ ਆ ਰਹੇ ਨੇ। ਸੋ ਇਸ ਕਰਕੇ ਫਿਰ ਲੋਕ ਜਿਹੜੇ ਉਹਨਾਂ ਤੋਂ ਸਵਾਲ ਜਵਾਬ ਵੀ ਇਸ ਸਮੇਂ ਕਰ ਰਹੇ ਨੇ।
ਇਹਨਾਂ ਨੂੰ ਆਪੇ ਸ਼ਹਿ ਮਿਲ ਜਾਂਦੀ ਹੈ। ਪਤਰਣ ਸਾਹਿਬ, ਮੈਂ ਥੋੜਾ ਜਿਹਾ ਇੱਕ ਦੋ ਮਿੰਟ ਤੁਹਾਡੇ ਐਕਸਟਰਾ ਲੈ ਲਏ, ਕਿਉਂਕਿ ਸਾਡੇ ਸਾਊਥ ਏਸ਼ੀਅਨ ਕਮਿਊਨਿਟੀ ਚੋਂ ਮੀਡੀਆ ਦੀ ਵੀ ਗੱਲਬਾਤ ਕਰ ਲਈਏ, ਰਾਜਸੀ ਲੋਕਾਂ ਨੂੰ ਤਾਂ ਆਪੇ ਸ਼ਹਿ ਮਿਲਣੀ ਆ। ਸਾਡਾ ਮੀਡੀਆ ਆਪੇ ਪਿੱਟ ਪਿੱਟ ਕੇ ਕਹਿ ਦਿੰਦਾ ਹੁੰਦਾ ਵੀ ਜੇ ਇੰਨਾ ਕੁ ਤੁਹਾਡਾ ਹਿੱਸਾ ਬਣਦਾ ਤੁਹਾਨੂੰ ਦੇਣਾ ਹੀ ਪਊਗਾ। ਇਹ ਕਹਿੰਦੇ ਨੇ ਜੀ ਔਨ ਏਅਰ ਵੀ ਦੇਣੇ ਪਊ, ਜੇ ਨਹੀਂ ਦਓਗੇ ਤਾਂ ਫਿਰ ਜਿਹੜੀਆਂ ਕਿਸੇ ਵੀ ਲੈਵਲ ਦੀਆਂ ਸਰਕਾਰਾਂ ਨੇ ਤੁਹਾਡੇ ਤੋਂ ਟੈਕਸ ਦੇ ਰੂਪ ਦੇ ਵਿੱਚ ਲੈ ਹੀ ਲੈਣਾ। ਬਾਕੀ ਮੈਨੂੰ ਐਂ ਦੱਸੋ, ਠੀਕ ਆ ਦੇਣਾ ਵੀ ਹੋਊਗਾ, ਕਦੇ ਮੀਡੀਆ ਨੂੰ ਵੀ ਇਹ ਕਹਿ ਕੇ ਠੋਕ ਕੇ ਗੱਲਾਂ ਕਹਿਣੀ ਚਾਹੀਦੀਆਂ ਵੀ ਨਹੀਂ ਤਾਂ ਤੁਹਾਡੇ ਤੋਂ ਟੈਕਸ ਲੈ ਲੈਣਗੇ ਜੀ। ਤੁਸੀਂ ਉਹ ਦੇਖ ਲਓ, ਤੁਸੀਂ ਇੱਕ ਪਾਕਿਸਤਾਨੀ ਮੂਲ ਤੋਂ ਜਿਹੜੇ ਐਮਪੀ ਨੇ, ਹਾਂਜੀ, ਉਹ ਆਪਣੇ ਭਾਈਚਾਰੇ ਦੇ ਲਈ ਇਕੱਲੇ ਹੀ ਇਹਨਾਂ ਨੂੰ ਟੋਟਲ ਮਿਲਾ ਕੇ ਫੰਡਿੰਗ ਲੈ ਗਿਆ, ਸਾਡੇ ਵਾਲੇ ਥੱਲੇ ਵਾਲੇ ਲੈਵਲ ਤੇ ਉੱਤੇ ਆ ਕੁਝ ਚੱਲੀ ਜਾਂਦਾ ਜੀ।
ਦੇਖੋ, ਮੈਂ ਉਹੀ ਗੱਲ ਕਰ ਰਿਹਾ ਵੀ ਅਗਰ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ, ਸੋ ਉਹਨਾਂ ਨੂੰ ਇਹ ਜਵਾਬਦੇਹ ਵੀ ਬਣਾਇਆ ਜਾਵੇ, ਸੋ ਉਹਨਾਂ ਦੇ ਕਾਰਗੁਜ਼ਾਰੀ ਦੇ ਉੱਪਰ ਵੀ ਸਵਾਲ ਖੜੇ ਕੀਤੇ ਜਾਣ। ਸੋ ਦਬਾਅ ਅਗਰ ਉਹਨਾਂ ਦੇ ਉੱਪਰ ਲਗਾਤਾਰ ਬਣਿਆ ਰਹੂਗਾ, ਚਾਹੇ ਕੋਈ ਮਿਊਨਿਸਪਲ ਪੱਧਰ ਤੇ ਹੈ, ਸੋ ਜਿਨ੍ਹਾਂ ਨੂੰ ਆਪਾਂ ਐਸੇ ਕਾਉਂਸਲਰ ਵੀ ਚੁਣਦੇ ਆ, ਸੋ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਇਹ ਨਾ ਹੋਵੇ ਕਿ ਮੀਡੀਆ, ਕੋਈ ਤੀਜਾ ਮੀਡੀਆ ਆ ਕੇ ਜੋ ਕਿਤੇ ਗਲਤ ਕੰਮ ਹੋ ਰਹੇ ਨੇ ਉਹ ਕੱਢ ਕੇ ਲੋਕਾਂ 'ਚ ਦੱਸੇ ਵੀ ਤੁਹਾਡੀ ਕੌਂਸਲ ਦੇ ਵਿੱਚ ਆਹ ਚੀਜ਼ਾਂ ਗਲਤ ਪਿਛਲੇ ਸਮੇਂ ਦੌਰਾਨ ਹੋਈਆਂ।
ਜੀ।
ਸੋ ਇਹ ਕੰਮ ਤੇ ਕੌਂਸਲਰਾਂ ਨੂੰ ਖੁਦ ਕਰਨਾ ਚਾਹੀਦਾ ਸੀ ਵੀ ਕੋਈ ਨਾ ਕੋਈ ਕੌਂਸਲਰ ਵਿੱਚੋਂ ਉੱਠ ਕੇ ਬੋਲਦਾ ਵੀ ਸਾਡੀ ਕੌਂਸਲ ਨੇ ਆਹ ਗਲਤ ਫੈਸਲਾ ਲਿਆ ਤੇ ਮੈਂ ਇਸ ਗਲਤ ਫੈਸਲੇ ਦੇ ਖਿਲਾਫ ਹਾਂ, ਪਰ ਉਹ ਚੀਜ਼ਾਂ ਕੋਈ ਕਹਿ ਨਹੀਂ ਰਿਹਾ, ਫਿਰ ਬਾਹਰੋਂ ਮੀਡੀਆ 'ਚੋਂ ਲੋਕਾਂ ਨੂੰ ਪਤਾ ਲੱਗ ਰਹੀਆਂ ਨੇ। ਸੋ ਇਹੀ ਇਹ ਚੀਜ਼ਾਂ ਨੇ ਵੀ ਅਗਰ ਆਪ ਹੀ ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਗਲਤ ਚੀਜ਼ਾਂ ਨੂੰ ਲੋਕਾਂ 'ਚ ਲੈ ਕੇ ਆਉਣ, ਉਸ ਚੀਜ਼ ਦਾ ਵਿਰੋਧ ਕਰਨ ਤੇ ਲੋਕ ਵੀ ਅਵੇਅਰ ਹੋਣ, ਤੇ ਲੋਕਾਂ ਦਾ ਵੀ ਫਰਜ਼ ਹੈ ਵੀ ਇੱਕ ਵਾਰ ਵੋਟਾਂ ਪਾ ਕੇ ਇਹ ਨਹੀਂ ਵੀ ਅਸੀਂ ਹੁਣ ਚਾਰ ਸਾਲ ਬਾਅਦ ਦੇਖਾਂਗੇ। ਸੋ ਲਗਾਤਾਰ ਇਹਨਾਂ ਦੇ ਉੱਪਰ ਦਬਾਅ ਬਣਾਈ ਰੱਖਿਆ ਜਾਣਾ ਚਾਹੀਦਾ ਤੇ ਨਾਲ ਮੀਡੀਆ ਦੀ ਸਭ ਤੋਂ ਵੱਡੀ ਅਹਿਮ ਜ਼ਿੰਮੇਵਾਰੀ ਹੈ ਵੀ ਇਹ ਨਾ ਹੋਵੇ ਕਿ ਮੇਨ ਸਟ੍ਰੀਮ ਮੀਡੀਆ ਹੀ ਇਹ ਖਬਰਾਂ ਕੱਢ ਕੇ ਲਿਆਵੇ, ਤੇ ਲੋਕਲ ਜਿਹੜਾ ਐਥਨਿਕ ਮੀਡੀਆ ਸੋ ਉਹਦਾ ਵੀ ਉਨਾ ਹੀ ਫਰਜ਼ ਹੈ ਵੀ ਵੱਖੋ ਵੱਖਰੀਆਂ ਖਬਰਾਂ ਕੱਢ ਕੇ ਇਹਨਾਂ ਨੂੰ ਜਿਹੜਾ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਵੇ।
ਉਹ ਪ੍ਰਧਾਨ ਸਾਹਿਬ, ਉਹ ਤਾਂ ਖਬਰਾਂ ਦੱਬ ਦਿੱਤੀਆਂ ਜਾਂਦੀਆਂ ਨੇ। ਟੋਰਾਂਟੋ ਸਟਾਰ ਦੇ ਪੱਤਰਕਾਰ ਨੇ ਦੱਸਿਆ ਸੀ ਜਿਹੜੀ ਬਰੈਂਪਟਨ ਦੀ ਪ੍ਰਾਪਰਟੀ ਬਾਰੇ ਕੱਲ ਬਿਆਸੀਵੇਂ ਨੰਬਰ ਤੇ ਆਏ ਆ। ਮੈਂ ਕਿਹਾ ਜੀ ਸੁਸਰੀ ਪਸਰ ਗਈ ਐਨ ਬਿਲਕੁਲ। ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਸਭ ਨੂੰ ਸੁਮੱਤ ਬਖਸ਼ੇ। ਸਾਡੇ 'ਚ ਵੀ ਊਣਤਾਈਆਂ ਨੇ, ਪਰ ਹਾਂ ਜਿੰਨੀ ਕੁ ਲੋਕਾਂ ਦੇ ਲਈ ਗੱਲਬਾਤ ਤੁਸੀਂ ਪੁਖਤਾ ਤੌਰ ਦੇ ਉੱਤੇ ਖਬਰਾਂ ਲੈ ਕੇ ਆਉਂਦੇ ਆ, ਸਾਨੂੰ ਤੁਹਾਡੇ ਤੇ ਵੀ ਮਾਣ ਹੈ। ਤੇ ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਜੁੜਾਂਗੇ। ਪ੍ਰਧਾਨ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਧੰਨਵਾਦ ਪ੍ਰਧਾਨ ਸਾਹਿਬ।
ਧੰਨਵਾਦ ਜੀ।
ਜੁੜੇ ਅਸੀਸ ਰੇਡੀਓ ਦੇ ਨਾਲ ਤੇ ਲਓ ਇਹਨਾਂ ਖਬਰਾਂ ਦੇ ਬਾਬਤ ਕੋਈ ਗੱਲਬਾਤ ਕਰਨੀ ਹੋਵੇ ਤਾਂ ਨੌ ਜ਼ੀਰੋ ਪੰਜ ਛੇ ਸੌ ਤੇਰਾਂ ਪੰਜਾਹ ਤੇ ਹੁਣ ਲਾਈਨਸ ਸਾਰੀਆਂ ਓਪਨ ਰੱਖਾਂਗੇ ਆਪਾਂ, ਤੇ ਵਿੱਚ ਵਿੱਚ ਨੂੰ ਮੈਂ ਐਡਵਰਟਾਈਜ਼ਮੈਂਟ ਬੋਲੀ ਜਾਊਂ। ਤੇ ਤੇ ਬੱਚੇ ਜਿਹੜੇ ਇਸ ਟਾਈਮ ਸਕੂਲ ਜਾ ਰਹੇ ਨੇ, ਆਪਣੇ ਪੇਰੈਂਟਸ ਨਾਲ ਬੈਠੇ ਨੇ, ਮੈਂ ਦੇਖਦਾ ਕੋਈ ਆਰਟੀਕਲ ਲੈ ਕੇ ਆਵਾਂ ਤੁਹਾਡੇ ਲਈ ਤੇ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ। ਵੈਸੇ ਤਾਂ ਉਹਨਾਂ ਨੂੰ ਐ ਹੁੰਦਾ ਵੀ ਇਹ ਸਮਝਾਉਣ ਲਈ ਉਹ ਲੱਗ ਜਾਂਦੇ ਆ, ਪਰ ਜੇ ਹੁਣ ਸੰਭਲ ਗਏ, ਪੜ੍ਹਾਈ ਵੱਲ ਧਿਆਨ ਦੇ ਲਿਆ ਤੇ ਤੁਹਾਡੇ ਇਹੀ ਕੰਮ ਰਹਿਣੀ ਆ, ਕਿਉਂਕਿ ਜਿੰਨੇ ਕੁ ਸੁਣਦੇ ਨੇ ਉਹਨਾਂ ਦੇ ਕਿਹੜਾ ਮਾਂ ਪਿਓ ਕਿਤੇ ਸਿਫਾਰਸ਼ਾਂ ਲਾ ਕੇ ਭਾਈ ਤੁਹਾਨੂੰ ਕਿਤੇ ਜੌਬਾਂ ਦਿਵਾਉਣੀਆਂ ਨੇ। ਚੰਗੇ ਸਕਿੱਲ ਟ੍ਰੇਡ ਦੇ ਵਿੱਚ ਕਿਸੇ ਪਾਸੇ ਵੀ ਜਾਓਗੇ ਤਾਂ ਕਾਮਯਾਬ ਹੋ ਜਾਓਗੇ ਤੁਸੀਂ। ਲੱਖ ਏ ਆਈਆਂ ਆ ਜਾਣ, ਹੋਰ ਚੀਜ਼ਾਂ ਆ ਜਾਣ, ਪਰ ਜਿਹੜਾ ਹੁਨਰ ਹੈ ਬੰਦੇ ਦਾ ਉਹ ਕਦੇ ਕਿਸੇ ਤੋਂ ਖੋਇਆ ਨਹੀਂ ਜਾ ਸਕਦਾ ਹੈਗਾ। ਨੌ ਜ਼ੀਰੋ ਪੰਜ ਛੇ ਸੌ ਤੇਰਾਂ ਪੰਜਾਹ ਲੈਂਦੇ ਹਾਂ ਕਾਲਸ ਸਾਰੀਆਂ ਹੀ, ਤਾਂ ਪਹਿਲਾਂ ਥੋੜ੍ਹੀ ਜਿਹੀ ਬ੍ਰੇਕ ਲੈ ਲਵਾਂ ਮੈਂ, ਪਹਿਲਾਂ ਪੰਕਜ ਗਰਗ ਉਹਨਾਂ ਦਾ ਆਪਾਂ ਸੰਦੇਸ਼ ਸੁਣ ਲਈਏ ਇੱਕ।
ਇਸ ਮਹਿੰਗਾਈ ਦੇ ਦੌਰ ਦੇ ਵਿੱਚ ਵੀ ਤੁਸੀਂ ਸਸਤੀ ਇੰਸ਼ੋਰੈਂਸ ਲੈ ਕੇ ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰ ਨੂੰ ਫਾਈਨੈਂਸ਼ੀਅਲੀ ਪ੍ਰੋਟੈਕਟ ਕਰ ਸਕਦੇ ਹੋ। Life insurance, critical illness insurance ਅਤੇ ਡਿਸੇਬਿਲਿਟੀ ਇੰਸ਼ੋਰੈਂਸ ਦਾ ਕੰਬੋ ਪਲਾਨ ਮਹਿਜ਼ ਅਠਵੰਜਾ ਡਾਲਰ ਪ੍ਰਤੀ ਮਹੀਨਾ ਦੇ ਕੇ ਲਿਆ ਜਾ ਸਕਦਾ ਹੈ, ਜੇਕਰ ਤੁਹਾਡੀ ਉਮਰ ਪੱਚੀ ਸਾਲ ਦੀ ਹੈ। ਪਿਛਲੇ ਬਾਰਾਂ ਸਾਲਾਂ ਤੋਂ ਕਮਿਊਨਿਟੀ ਦਾ ਜਾਣਿਆ ਪਹਿਚਾਣਿਆ ਨਾਮ full time life insurance advisor Pankaj Garg ਨੂੰ ਕਾਲ ਕਰੋ ਨੌਂ ਜ਼ੀਰੋ ਪੰਜ ਛੇ ਇੱਕ ਛੇ ਪੰਜ ਸੱਤ ਸੱਤ ਜ਼ੀਰੋ। ਸੁਪਰ ਵੀਜ਼ਾ ਮੈਡੀਕਲ ਇੰਸ਼ੋਰੈਂਸ ਦੇ ਮੰਥਲੀ ਪਲਾਨਸ ਵਾਸਤੇ, ਟਰੈਵਲ ਇੰਸ਼ੋਰੈਂਸ ਵਾਸਤੇ ਵੀ ਟੌਪ ਇੰਸ਼ੋਰੈਂਸ ਐਡਵਾਈਜ਼ਰ ਪੰਕਜ ਗਰਗ ਦਾ ਨੰਬਰ ਨੌਂ ਜ਼ੀਰੋ ਪੰਜ ਛੇ ਇੱਕ ਛੇ ਪੰਜ ਸੱਤ।